ਬੀਤੀ ਰਾਤ ਆਏ ਭਿਆਨਕ ਤੂਫਾਨ ਕਾਰਨ ਜ਼ੀਰਕਪੁਰ ਦੇ ਵੀਆਈਪੀ ਰੋਡ ਤੇ ਸਥਿਤ ਹਾਈ ਸਟਰੀਟ ਬਲਾਕ ਬੀ ਵਿੱਚ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਕਰੀਬ ਇੱਕ ਵਜੇ ਦੁਕਾਨਾਂ ਦੀ ਪਹਿਲੀ ਮੰਜ਼ਿਲ ਤੇ ਲੱਗੀ ਐਲੂਮੀਨੀਅਮ ਉਖੜ ਕੇ ਗਿਰ ਗਈ। ਇਸ ਤੋਂ ਇਲਾਵਾ ਮਹਿੰਗੇ ਫਲੈਕਸ ਬੋਰਡ ਵੀ ਹੇਠਾਂ ਗਿਰ ਕੇ ਤਬਾਹ ਹੋ ਗਏ। ਗਨੀਮਤ ਇਹ ਰਹੀ ਕਿ ਇਹ ਤੂਫਾਨ ਰਾਤ ਦੇ ਸਮੇਂ ਆਇਆ, ਜੇਕਰ ਘਟਨਾ ਦਿਨ ਵੇਲੇ ਹੁੰਦੀ ਤਾਂ ਨੁਕਸਾਨ ਵੱਧ ਵੀ ਸਕਦਾ ਸੀ। ਜ਼ਿਆਦਾ ਨੁਕਸਾਨ ਜਿਹੜਾ ਐਲੂਮੀਨੀਅਮ ਦੀ ਜਿਹੜੀ ਰੇਲਿੰਗ ਲਗਾਈ ਹੋਈ ਸੀ, ਉਹ ਟੁੱਟ ਕੇ ਗਿਰੀ ਆ, ਜਿਹਦੇ ਕਾਰਨ ਇਹ ਨੁਕਸਾਨ ਹੋਇਆ। ਗਨੀਮਤ ਇਹ ਰਹੀ ਕਿ ਰਾਤ ਦਾ ਵੇਲਾ ਸੀ, ਜੇ ਦਿਨ ਵੇਲੇ ਇਹ ਘਟਨਾ ਵਾਪਰਦੀ ਤਾਂ ਜਾਨ ਮਾਲ ਦਾ ਨੁਕਸਾਨ ਵੀ ਹੋ ਸਕਦਾ ਸੀ।